ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਗੁਰਵਿੰਦਰ ਸਿੰਘ ਦੇ ਕੋਲ। ਤੇ ਪਸ਼ੂ ਦੋਸਤੋ ਇਸ ਘਰੋਂ ਇੱਕ ਆਪਾਂ ਪਹਿਲਾਂ ਵੀਡੀਓ ਪਾਈ ਸੀ, ਬਿਲਕੁਲ ਘਰੇਲੂ ਪਸ਼ੂ ਦਿਖਾਏ ਸੀ ਤੁਹਾਨੂੰ, ਮੱਝ ਸੀਗੀ ਘਰ ਦੀ, ਠੀਕ ਹੈ ਜੀ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਦੋ ਨਗ ਤੁਹਾਨੂੰ ਦਿਖਾਵਾਂਗੇ। ਇੱਕ ਸੂਈ ਸਵਾਈ ਤੁਹਾਨੂੰ ਜਿਹੜੀ ਝੋਟੀ ਦਿਖਾਵਾਂਗੇ, ਇੱਕ ਜਿਹੜੀ ਮੱਝ ਆ ਦੋਸਤੋ ਬਿਲਕੁਲ ਨੀਲੀ ਦੀ, ਇਹ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਦੋ ਪਸ਼ੂ ਹੋਣਗੇ, ਪੂਰੀ ਡਿਟੇਲ ਜਿਹੜੀ ਆ ਉਹ ਵੀਰ ਗੁਰਵਿੰਦਰ ਦੇ ਨਾਲ ਆਪਾਂ ਗੱਲਬਾਤ ਕਰ ਲੈਂਦੇ ਆ। ਤੇ ਖਾਸ ਜਿਹੜੀ ਪਹੁੰਚ ਆ ਤੁਸੀਂ ਪਿੰਡ ਵਲਟੋਹੇ ਕਰਨੀ ਹੈਗੀ ਆ, ਠੀਕ ਆ ਜੀ। ਬਾਕੀ ਬਿਲਕੁਲ ਆ ਗੱਭਣ ਜਿਹੜੀ ਮੱਝ ਆ, ਪੂਰੀ ਗੱਲਬਾਤ ਆਪਾਂ ਕਰਦੇ ਆ। ਸਭ ਤੋਂ ਪਹਿਲਾਂ ਵੀਰ ਗੁਰਵਿੰਦਰ, ਕੀ ਹਾਲ ਚਾਲ ਵੀਰ ਜੀ?
ਸਤਿ ਸ਼੍ਰੀ ਅਕਾਲ ਜੀ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ?
ਵਧੀਆ ਜੀ, ਕਿਰਪਾ ਮੇਰਾ ਮਾਲਕ ਦੀ।
ਅੱਛਾ, ਅੱਜ ਪਸ਼ੂ ਵੀਰ ਜੀ ਦੋ ਵਿਕਾਊ?
ਹਾਂਜੀ, ਆਪਣੇ ਕੋਲ ਦੋ ਆ ਜੀ।
ਇੱਕ ਝੋਟੀ ਆ ਆਪਣੇ ਕੋਲ, ਇਹ ਘਰ ਦੇ ਹੀ ਪਸ਼ੂ ਆ ਜੀ?
ਹਾਂਜੀ ਹਾਂਜੀ ਹਾਂਜੀ, ਘਰ ਦੇ ਹੀ ਆ ਆਪਣੇ।
ਤੇ ਵਪਾਰ ਵੀ ਨਾਲ ਕੋਈ ਇੱਕ ਅੱਧਾ ਲਿਆ ਕੇ ਸ਼ੁਰੂ ਕਰਤਾ ਜੀ?
ਨਹੀਂ ਜੀ, ਆਪਣੇ ਕੋਲ ਘਰ ਦੇ ਹੀ ਆ।
ਠੀਕ ਆ।
ਹਾਂਜੀ
ਇਹ ਮੱਝ ਨੀਲੀ ਰਾਵੀ ਦੇ ਵਿੱਚ ਆ ਗਈ ਆ।
ਹਾਂਜੀ।
ਇਹ ਆਪ
ਇਹ ਹੈਗੀ ਆ ਜੀ ਕੋਹੇ ਨੂਰ।
ਕੋਹੀਨੂਰ ਦੀ? ਇਹ ਆਪ ਕੋਹੀਨੂਰ ਦੀ।
ਹਾਂਜੀ ਹਾਂਜੀ, ਅੱਗੋਂ ਤਿਆਰ ਡਾਇਮੰਡ ਦੀ।
ਅੱਛਾ, ਅੱਗੇ ਜਿਹੜੀ AI ਹੋਈ ਆ, ਜਿੱਥੋਂ ਗੱਭਣ ਆ ਹੁਣ ਮਤਲਬ ਕਿ ਸੂਣਾ, ਉਹ ਡਾਇਮੰਡ ਬੁੱਲ ਤੋਂ ਆ।
ਹਾਂਜੀ, ਹਾਂ, ਡਾਇਮੰਡ ਦੀ, ਡਾਇਮੰਡ ਹੈ ਜੀ।
ਡਾਇਮੰਡ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਹ ਆਈ ਕਰਵਾਈ।
AI ਕਰਵਾਈ ਸੀ ਵੀਰ? AI ਕਰਵਾਈ ਸੀ, ਟੀਕਾ ਭਰਵਾਇਆ ਸੀ ਨਾ?
ਹਾਂਜੀ ਹਾਂਜੀ, ਠੀਕ ਹੈ।
ਤੇ ਸੂਆ ਕਿੰਨਵਾਂ ਆਪ ਹੈਗੀ ਹੁਣ?
ਇਹ ਵੀਰ ਜੀ ਦੂਜੇ ਸੂਏ ਸੂਣਾ ਹੈ।
ਦੂਜਾ ਕਿ ਤੀਜਾ ਹੋਊਗੀ ਸੂਆ ਜੀ?
ਨਹੀਂ, ਤੀਜੇ ਨਹੀਂ, ਦੂਜੇ ਸੂਏ।
ਅੱਛਾ ਜੀ, ਦੂਜੇ ਸੂਏ,
ਹਾਂਜੀ, ਦੂਜੇ ਸੂਏ ਸੂਣਾ। ਦੂਜੇ ਨਾ ਕਿਰਤ, ਹਾਂ, ਦੂਜੇ ਸੂਣਾ।
ਠੀਕ ਹੈ ਜੀ।
ਹਾਂਜੀ, ਦੁੱਧ ਦੇ ਥੱਲੇ ਹੈਗਾ ਜੀ 15 ਲੀਟਰ ਆਪਦੇ ਹੱਥੀਂ ਚ।
ਦੂਜੇ ਸੂਏ ਵੀਰ ਗੁਰਵਿੰਦਰ ਕਹਿੰਦਾ ਵੀ ਸੂਣੀ ਆ, ਠੀਕ ਆ। ਤੇ ਦੁੱਧ ਪਿਛਲੇ ਸੂਏ ਕਿੰਨਾ ਸੀ?
ਹਾਂ, 15 ਲੀਟਰ ਚੋਇਆ ਹੈ।
15 ਲੀਟਰ।
ਹਾਂਜੀ, ਅਸੀਂ 16 ਵੀ ਨਹੀਂ ਕਹਿੰਦੇ, 17 ਵੀ ਨਹੀਂ ਕਹਿੰਦੇ, ਜਿਹੜਾ ਚੋਇਆ ਅਸੀਂ ਉਹ ਹੀ ਦੱਸਣਾ।
ਜਿਹੜੀ ਚਵਾਈ ਕਰੀ ਆਪਾਂ ਹੱਥੀਂ ਆਪਦੀ ਪਿਛਲੇ ਸੂਏ ਦੇ ਵਿੱਚ, ਉਹੀ ਦੱਸਣ ਯੋਗ ਹੈਗੀ ਆਪਾਂ।
ਹਾਂਜੀ, ਅਸੀਂ ਉਹ ਦੱਸਣਾ। ਹਾਂਜੀ ਹਾਂਜੀ, 15 ਲੀਟਰ ਚਵਾਈ ਨੇ।
ਤੇ ਹੁਣ ਦਿਨ ਵੈਸੇ ਗਿਣਤੀ ਦੇ ਪੂਰੇ ਕਿੰਨੇ ਕੁ ਲੈਂਦੀ ਹੈ ਜੀ?
ਗਿਣਤੀ ਤੇ ਜੀ ਲਊਗੀ ਹਲੇ ਹਫ਼ਤਾ ਇੱਕ ਪੂਰਾ ਲੈ ਜਾਣਾ ਹਲੇ।
ਹਫ਼ਤਾ।
ਹਾਂਜੀ, ਬੰਦ ਹੀ ਬਹੁਤ ਜ਼ਿਆਦੀ ਬੰਦ ਤਾਂ ਬੰਦ ਤੇ ਆਈ ਹੁਣ ਨਹੀਂ ਲਾਏ ਪਈ ਵਿਚਾਰੀ ਕਰਮਾਂ ਵਾਲੀ।
ਬਣਦੀ ਬੁਣਦੀ ਕਿੰਨਾ ਕੁ ਜੀ? ਪੂਰੀ ਬਣਦੀ ਹੈ ਨਾ, ਬਿਲਕੁਲ। ਤੇ ਹੈਵੀ ਪਿੱਠ ਪੁੱਠੇ ਦੀ ਆ ਦੋਸਤੋ, ਫੁੱਲ ਵੱਡੀ ਇਹ ਮੱਝ ਆ, ਠੀਕ ਆ।
ਹਾਂਜੀ
ਤੇ ਆਪ ਜਿਹੜੀ ਆ ਕੋਹੇ ਨੂਰ ਦੀ ਆ ਧੀ, ਅੱਗੋਂ ਡਾਇਮੰਡ ਬੁੱਲ ਤੋਂ ਗੱਭਣ ਆ, ਠੀਕ ਹੈ ਜੀ। ਸੋ ਬਿਲਕੁਲ ਚਾਰੇ ਪੈਰ ਜਿਹੜੇ ਧੋਤੇ ਆ, ਧੁੰਨ ਤੇ ਜਿਹੜਾ ਨਿਸ਼ਾਨ ਆ, ਤੇ ਫੇਸ ਕੁਆਲਿਟੀ ਜਿਹੜੀ ਆ ਤੁਸੀਂ ਆ ਦੇਖ ਹੀ ਰਹੇ ਹੋ, ਪੂਰੀ ਪਤਲੇ ਪਿੰਡੇ ਦੀ ਆ ਤੇ ਫੁੱਲ ਵੱਡਾ ਸਰੀਰਕ ਢਾਂਚਾ ਹੈਗਾ, ਠੀਕ ਆ ਜੀ।
ਹਾਂਜੀ।
ਤੇ ਜੰਮੀ ਪਲੀ ਪੂਰੀ ਆ। ਤੇ ਦੁੱਧ ਵੀਰ ਕਹਿੰਦਾ ਵੀ ਪਹਿਲੇ ਸੂਏ 15-14 ਲੀਟਰ ਜਿਹੜਾ ਦੋਸਤੋ ਘਰ ਦਾ ਦੁੱਧ ਘਰੇਲੂ ਆ, ਉਹ ਚਵਾਈ ਕੀਤੀ ਆ, ਠੀਕ ਆ। ਤੇ ਇੱਕ ਗੁਰਵਿੰਦਰ ਵੀਰ, ਕਿੰਨਾ ਕੁ ਮੁੱਲ ਅੱਜ ਕੀ ਲੈ ਦੇ ਕਰਦੇ ਆ, ਕਿੱਥੋਂ ਕੁ ਤੱਕ ਦੇ ਦੇਣੀ ਆ?
ਵੀਰ ਜੀ, ਅਸੀਂ 1,30,000 ਦਾ ਮੁੱਲ ਕਰਦੇ ਹਾਂ ਤੇ ਮੌਕੇ ਤੇ ਮਾਣ ਕਰ ਦਾਂਗੇ, 25 ਤੱਕ ਛੱਡ ਦਾਂਗੇ।
ਆਹ ਅੱਛਾ ਜੀ, 1.25 ਲੱਖ ਜੀ।
ਹਾਂਜੀ, 1.25 ਲੱਖ ਦੀ ਛੱਡਾਂਗੇ।
ਹੋਰ ਨਹੀਂ ਥੱਲੇ ਹੁੰਦੀ ਬਾਈ ਖਿੱਚ ਖੁੱਚ ਕੇ ਹੈ?
ਨਹੀਂ ਜੀ, ਨਹੀਂ, ਖਿੱਚ ਕੇ
ਵੇਖ ਲਓ ਗੁੰਜਾਇਸ਼ ਹੈਗੀ ਤੇ
ਜੇ ਉਹ ਮੌਕੇ ਤੇ ਥੋੜੀ ਬਲੀ ਕਰ ਦਾਂਗੇ, ਭੈਣ ਭਰਾ ਦਾ ਮਾਣ ਉਹ ਕਰ ਦਾਂਗੇ ਕੋਈ, ਪਰ ਇਹ ਸਵਾ ਤੋਂ ਘੱਟ ਨਹੀਂ ਦੇਣੀ।
ਠੀਕ ਆ। 1.25 ਲੱਖ ਤੋਂ ਘੱਟ ਨਹੀਂ ਦੇਣੀ ਹੈ, ਠੀਕ ਆ।
ਹਾਂਜੀ, ਹਾਂ,
ਤੇ ਗੁਰਵਿੰਦਰ ਵੀਰ ਖੋਲ ਕੇ ਦਿਖਾ ਦਈਏ ਭਰਾਵਾਂ ਨੂੰ।
ਲਓ ਜੀ,
ਬਣਤਰ ਜਿਹੜੀ ਆ ਦੋਸਤੋ, ਸਰੀਰਕ ਬਣਤਰ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਫੁੱਲ ਵੱਡੀ ਮੱਝ ਆ, ਕੋਈ ਛੋਟੀ ਜੀ ਜਾਂ ਮੀਡੀਅਮ ਹਾਈਟ ਨਹੀਂ ਗੀ, ਪੂਰੀ ਜੰਮੀ ਪਲੀ ਆ, ਪੂਰੀ ਵੱਡੀ ਆ ਕੱਦ ਕਾਠ ਦੀ, ਠੀਕ ਆ।
ਆ
ਤੇ ਆਹ ਦੇਖੋ,
ਆਓ ਗਾੜੀ ਜਿਹਨੇ ਭੱਜਣਾ ਜੀ।
ਦੋ ਕੁ ਗੇੜੇ ਦਵਾ ਦਿਓ ਜੀ, ਤੋੜ ਕੇ ਵਿਖਾ ਦਿਓ ਇੱਥੇ ਬੇਸ਼ੱਕ।
ਮਹਾਰਾਜ ਜਿਵੇਂ ਆਖੋ
ਹਾਂਜੀ,
ਐਨ ਲੰਮੀ ਕਰ ਲਗੇ।
ਹਾਂ ਲੰਮੀ ਤੋਰ ਦਿਓ ਜੀ। ਆਹ ਦੇਖੋ ਜੀ, ਠੀਕ ਆ। ਬਾਕੀ ਵਿਖਾਲਾ ਹਵਾਨਾ ਜਿਹੜਾ ਦੋਸਤੋ ਬਿਲਕੁਲ ਪੱਧਰ ਵਿਖਾਲਾ ਤੇ ਥਣ ਥੁਣ ਪੂਰਾ ਸਾਈਜ਼ ਵਾਲਾ, ਮੁੱਠੀ ਦਾ ਥਣ।
ਆਹ ਲਈ ਬਣਨ ਡਈ ਹੁਣ ਆਹ ਟਿਕ ਤੇ
ਤੇ ਪੁੱਠਾ ਵੀ ਜਿਹੜਾ ਦੋਸਤੋ ਥੱਬਿਆਂ ਦੇ ਥੱਬੇ ਆਪਾਂ ਕਹਿ ਦਿੰਦੇ ਆ ਵੀ ਚੌੜਾਈ ਕਾਫੀ ਜ਼ਿਆਦੀ ਆ, 2-2.5 ਫੁੱਟ ਜਿਹੜਾ ਦੋਸਤੋ ਪੁੱਠਾ ਹੈ, ਠੀਕ ਆ। ਤੇ ਹਾਈਟ ਕਾਫੀ ਸੋਹਣੀ ਹੈਗੀ, ਠੀਕ ਆ, ਚੰਗੀ ਖਾਸ ਜਿਹੜੀ ਆ ਹਾਈਟ ਆ। ਤੇ ਤੋਰ ਦੋ ਇੱਕ ਵਾਰੀ ਐਨ ਤੋਰ ਕੇ ਲੈ ਆਓ ਜੀ।
ਦੂਜੀ ਲਾ ਉੱਤੇ।
ਆਹ ਲਓ ਵੀ ਭਰਾਵੋ, ਠੀਕ ਆ। ਇਸ ਘਰੋਂ ਦੋਸਤੋ ਇੱਕ ਪਹਿਲਾਂ ਵੀ ਆਪਾਂ ਪੋਸਟ ਪਾਈ ਸੀ, ਵੀਡੀਓ ਅਪਲੋਡ ਕੀਤੀ ਸੀਗੀ, ਮੱਝ ਚੰਗੀ ਖਾਸੀ ਸੀਗੀ। ਉਹ M29 ਦੀ ਸੀ ਬਾਈ ਗੁਰਵਿੰਦਰ, M29 ਦੀ ਉਹ ਧੀ ਸੀਗੀ ਜਿਹੜੀ ਅੱਜ ਤੋਂ ਕੋਈ 15 ਕੁ ਦਿਨ 10 ਕੁ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ।
ਹਾਂਜੀ, ਐਮ 29 ਦੀ।
ਉਹ ਵੀ ਬਿਲਕੁਲ ਨਸਲ ਵਸਲ ਵਾਲੀ ਸੀ, ਠੀਕ ਆ ਜੀ, ਫੁੱਲ ਵੱਡੀ ਸੀ, ਸਰੀਰਕ ਢਾਂਚਾ ਬਾਡੀ ਬਣਤਰ ਉਹਦੀ ਵੀ ਬਹੁਤ ਤਕੜੀ ਸੀ। ਤੇ ਇਹ ਵੀ ਜਿਹੜੀ ਆ ਦੋਸਤੋ ਤੁਸੀਂ ਮੱਝ ਬਿਲਕੁਲ ਦੇਖ ਹੀ ਰਹੇ ਹੋ, ਥਣ ਥੁਣ ਚੰਗਾ ਸਾਈਜ਼ ਵਾਲਾ ਆ ਵੇਖੋ, ਠੀਕ ਆ। ਤੇ 1.25 ਲੱਖ ਜਿਹੜਾ ਦੋਸਤੋ ਲੈਣ ਦੇਣ 1.25 ਲੱਖ ਆ, 1.30 ਡਿਮਾਂਡ ਵੀਰਾਂ ਦਾ ਵੀ ਕਰਦੇ ਆ, 1.25 ਲੱਖ ਦੀ ਦਿੱਤੀ ਜਾਊਗੀ। ਕੋਈ ਉਹਦੇ ਚ ਮਾੜਾ ਮੋਟਾ ਕੋਈ ਸ਼ੋਰ ਛੱਪਾ ਵੀਰ ਕਹਿੰਦਾ ਪਿਆ, ਠੀਕ ਆ। ਤੇ ਇੱਕ ਹੋਰ ਜਿਹੜੀ ਝੋਟੀ ਆ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ, ਤਾਜ਼ੀ ਸੂਈ ਸਵਾਈ ਆ, ਉਹਦੀ ਵੀ ਆਪਾਂ ਡਿਟੇਲ ਆ ਉਹ ਲੈ ਲੈਂਦੇ ਆ। ਸੋ ਇੱਕ ਦੋਸਤੋ ਆ ਸੈਕਿੰਡ ਨੰਬਰ ਤੇ ਜਿਹੜੀ ਤੁਹਾਨੂੰ ਇਹ ਆਪਾਂ ਝੋਟੀ ਦਿਖਾਉਣੀ ਸੀਗੀ, ਨੀਲੀ ਦੀ ਪਿਓਰ ਜਿਹੜੀ ਆ ਝੋਟੀ ਆ, ਠੀਕ ਆ ਜੀ। ਤੇ ਸੂਈ ਸਵਾਈ ਆ, ਬਿਲਕੁਲ ਤਾਜ਼ੀ ਸੂਈ ਆ। ਤੇ ਗੱਲਬਾਤ ਇਹਦੀ ਵੀ ਆਪਾਂ ਕਰ ਲੈਂਦੇ ਆ, ਪੁੱਛ ਲੈਂਦੇ ਆ ਕੀ ਹੁਣ ਮੌਕੇ ਤੇ ਹਾਜ਼ਰ ਦੁੱਧ ਆ, ਠੀਕ ਆ ਜੀ, ਤੇ ਸੂਆ ਕਿੰਨਵਾਂ। ਤੇ ਵੀਰ ਗੁਰਵਿੰਦਰ, ਇਹ ਵੀ ਝੋਟੀ ਘਰ ਦੀ ਆ ਕਿ ਇਹ ਅੱਗੋਂ ਵਪਾਰ ਦੀ ਲੈਣ ਚੋਂ ਪਸ਼ੂ ਲਿਆ ਬਾਹਰੋਂ ਅੰਦਰੋਂ?
ਇਹ ਵੀ ਕਰਦੀ ਹੈ ਜੀ।
ਘਰ ਦੀ ਝੋਟੀ, ਤੀਜਾ ਸੂਆ ਜੀ, ਠੀਕ ਆ।
ਹਾਂਜੀ ਹਾਂਜੀ, ਤੀਜੇ ਸੂਏ ਸੂਈ ਹੈ। ਹਾਂਜੀ ਹਾਂਜੀ।
ਤੇ ਕੀ ਹੁਣ ਥੱਲੇ ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਇਹਨੂੰ ਹੋ ਗਏ ਜੀ ਅੱਜ 5 ਦਿਨ ਹੋ ਗਏ।
5 ਦਿਨ।
ਹਾਂਜੀ।
5 ਦਿਨ ਦਾ ਸਮਾਂ ਜਿਹੜਾ ਭਰਾਵੋ ਹੋ ਗਿਆ ਸੂਈ ਨੂੰ। ਥੱਲੇ ਇਹਨੇ ਬੱਚਾ ਕੀ ਪਾਇਆ?
ਬੱਚਾ ਕੱਟੀ।
ਕੱਟੀ ਹੈ, ਇਸੇ ਤਰ੍ਹਾਂ ਦੀ ਕੱਟੀ ਹੈ, ਨੀਲੀ ਬਿੱਲੀ ਅੱਖ ਆ ਕੱਟੀ ਦੀ, ਕਾਲੇ ਰੰਗ 'ਚ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਇਸੇ ਤਰ੍ਹਾਂ। ਨਹੀਂ, ਕੱਟੀ ਕਾਲੇ ਰੰਗ 'ਚ। ਹਾਂ, ਅੱਖ ਮੈਂ ਬਿੱਲੀ ਆ ਤੇ ਉਂਝ ਕਾਲੇ ਰੰਗ 'ਚ ਕੱਟੀ।
ਤੇ ਫੁੱਲ ਵੱਡਾ ਸਟਰਕਚਰ ਆ ਦੋਸਤੋ, ਬਿਲਕੁਲ ਬੰਤਰ ਵੇਖੋਗੇ, ਸਰੀਰਕ ਬੰਤਰ ਕਾਫੀ ਸੋਹਣੀ ਆ, ਪਤਲੇ ਚੰਮ ਦੇ ਵਿੱਚ ਆ, ਸਕਿਨ ਬਹੁਤ ਪਤਲੀ ਆ, ਮਗਰਲੇ ਪੈਰ ਧੋਤੇ ਆ, ਅੱਖਾਂ ਬਿੱਲੀਆਂ, ਬਿਲਕੁਲ ਮਣਕੀ ਅੱਖ ਆ ਤੇ ਹਵਾਨੇ ਤੇ ਡੱਬ, ਮੱਥਾ ਬੱਲਾ, ਤੇ ਬਿਲਕੁਲ ਜ਼ਬਾਨ ਵੀ ਜਿਹੜੀ ਆ ਦੋਸਤੋ ਉਹ ਵੀ ਗੁਲਾਬੀ ਜ਼ਬਾਨ ਹੈਗੀ ਆ, ਠੀਕ ਆ।
ਵਾਨੇ ਦੇ ਵੀ ਡੱਬ। ਹਾਂ ਬਸ,
ਤੇ ਨੀਲੀ ਕੈਟਾਗਰੀ ਦੇ ਵਿੱਚ, ਨੀਲੀ ਸ਼੍ਰੇਣੀ ਦੇ ਵਿੱਚ ਜਿਹੜੀ ਆ ਦੋਸਤੋ ਇਹ ਆਪਾਂ ਝੋਟੀ ਮੰਨ ਸਕਦੇ ਆ।
ਹਾਂ ਬਸ।
ਸੋ ਪਿੱਠ ਪੁੜਾ ਬਹੁਤ ਜ਼ਿਆਦਾ ਸੋਹਣਾ, ਬੇਣ ਬੂਣ ਕਾਫੀ ਪਿੰਡੇ ਦੇ ਉੱਪਰ ਉੱਭਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਪਤਲਾ ਪਿੰਡਾ, ਬਿਲਕੁਲ ਜਮਾ ਪਤਲਾ ਪਿੰਡਾ। ਤੇ ਚਵਾਈ ਵੀਰ ਹੁਣ ਕਿੰਨਾ ਦੱਸਿਆ ਚੌਥੇ ਪੰਜਵੇਂ ਦਿਨ 'ਚ?
ਆਪਣਾ ਇਹ ਮੌਜੂਦਾ ਸਮੇਤ ਫਲ ਦੇ ਹਲੇ 10 ਲੀਟਰ ਬੋਲਾ ਹੈ।
10 ਲੀਟਰ ਵੀ ਜਿਹੜਾ ਕੋਈ ਘਰੇ ਆਵੇ ਦੋ ਟਾਈਮ ਚੋਵੇ
ਹਾਂਜੀ। ਹਾਂ, ਦੋ ਜਾਂ ਚੋਗੇ ਫਲ ਦੇ ਸਮੇਤ 10 ਲੀਟਰ ਬੋਲਾ ਹੈ।
ਫਲ ਸਮੇਤ।
ਹਾਂਜੀ, 14 ਲੀਟਰ ਦਊਗੀ ਦੁੱਧ, ਮੈਂ 15 ਕੱਢੂ।
ਅੱਛਾ ਜੀ।
ਹਾਂਜੀ।
ਤੇ ਚਵਾਈ ਕਿੱਦਾਂ ਦੀ ਨਿਕਲੀ ਹੈ ਫਿਰ?
ਚਵਾਈ ਬਿਲਕੁਲ ਬਹੁਤ ਸਾਫ਼ ਹੈ ਜੀ।
ਪੋਲੀ ਆ?
ਹਾਂਜੀ, ਫੁੱਲ।
ਠੀਕ ਆ ਜੀ। ਚਵਾਈ ਇੱਕ ਨੰਬਰ ਆ ਭਰਾਵੋ, ਬਿਲਕੁਲ ਪੋਲੀ ਚਵਾਈ ਆ। ਤੇ 10 ਕਿਲੋ ਅੱਜ ਚੌਥੇ ਦਿਨ ਦੇ ਦੌਰਾਨ ਬੌਲਾ ਜਿਹੜਾ ਉਹ 10 ਕਿਲੋ ਹੈਗਾ, ਠੀਕ ਹੈ ਜੀ। ਸੋ ਵੀਰ ਗੁਰਵਿੰਦਰ ਕਹਿੰਦਾ ਵੀ 14 ਕਿਲੋ ਦੁੱਧ ਨੋਰਮਲ ਜਿਹੜਾ ਇਹਨੇ ਪਾ ਦੇਣਾ, ਠੀਕ ਆ। ਚੰਗੇ ਕਰਤੂਤ ਵਾਲੀ ਆ, ਚੰਗੇ ਗੁਣ ਵਾਲੀ ਜਿਹੜੀ ਦੋਸਤੋ ਇਹ ਝੋਟੀ ਆ, ਠੀਕ ਆ।
ਹਾਂਜੀ।
ਤੇ ਸਿੰਗੀ ਸੁੰਗੀ ਇੱਕ ਵਾਰੀ ਆ ਫਿਰ ਦੇਖੋ, ਪੂਰੀ ਜਿਹੜੀ ਦੋਸਤੋ ਖਾਸ ਝੋਟੀ ਆ। ਸਿੰਗਾ ਸੁੰਗਾ ਦੀ ਬਣਤਰ ਬਹੁਤ ਸੋਹਣੀ ਆ, ਫਾਬਰਾ ਵੀ ਪੂਰੀ ਹੈਗੀ ਆ, ਪਿੱਠ ਪੁੜਾ ਕਾਫੀ ਚੌੜਾ। ਤੇ ਖੋਲ ਕੇ ਤੋੜ ਕੇ ਤੁਹਾਨੂੰ ਦਿਖਾਉਣੇ ਆ ਜੀ।
ਇੱਕ ਥੋੜੀ ਸੂਚ ਆਈ ਕਰਮਾਂ ਲਈ ਇੱਥੇ ਸੀਗੀ, ਜਿਵੇਂ ਡੰਗਰ ਸੂਚ ਆਏ ਨਾ ਕਰ 4-5 ਦਿਨ ਦਾ ਡੰਗਰ ਨੂੰ ਸੁਰਤ ਨਹੀਂ ਆਉਂਦੀ ਸਾਹਿਬ।
ਹਾਂਜੀ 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 ਹਾਂਜੀ, ਬਿਲਕੁਲ ਲੱਪਾਂ 'ਤੇ ਪਸ਼ੂ ਲਾ ਜਾਂਦਾ।
ਹਾਂਜੀ
ਤੇ ਫਿਲਹਾਲ ਨਿੱਗਰ ਆ ਪੂਰੀ ਦੋਸਤੋ, ਜਿੰਨੀ ਵੀ ਝੋਟੀ ਹੈਗੀ ਆ ਪੂਰੀ ਨਿੱਗਰ ਆ। ਸੋ ਇੱਕ ਵਾਰੀ ਥਣ ਥੁਣ ਤੁਹਾਨੂੰ ਦਿਖਾਉਣੇ ਆਪਾਂ। ਤੇ ਚਵਾ ਪਸਮਾ ਜਿਹੜਾ ਇੱਕ ਨੰਬਰ ਆ, ਪਰ ਫਿਰ ਵੀ ਜੇਕਰ ਕਿਸੇ ਵੀਰ ਨੇ ਸੌਦਾ ਕਰਨਾ, ਆਪਦੀ ਤਸੱਲੀ ਆ, ਤੁਸੀਂ ਦੋ ਟਾਈਮ ਕਰ ਲਿਓ ਚਵਾਈ ਕਰਕੇ।
ਹਾਂਜੀ, ਘਰੇ ਆ ਕੇ ਪਾਸ ਕਰਾ ਕੇ ਜਾ।
ਆਹ ਦੇਖੋ ਜੀ,
ਬਸ ਸਹੀ ਹੈ।
ਲਓ ਜੀ, ਠੀਕ ਆ ਜੀ। ਤਾਂ ਗੁਰਵਿੰਦਰ ਵੀਰ ਫਿਰ ਕਿੰਨਾ ਮੁੱਲ ਆ, ਡਿਮਾਂਡ ਕਿੰਨੀ ਕਰਤੀ ਇਹਦੀ?
ਇਹਦਾ ਵੀਰ ਜੀ ਆਪਾਂ ਮੁੱਲ ਕਰਦੇ ਆ ਜੀ 95,000।
95।
ਹਾਂਜੀ, ਤੇ ਮੌਕੇ ਤੇ ਮਾਣ ਕਰ ਦਾਂਗੇ ਥੋੜਾ ਬਲਾ ਜੇ ਭੈਣ ਭਰਾ ਹੋਊ।
ਹਾਂ ਹਾਂ ਨਾ ਹਾਂ, 95 ਚੋਂ।
ਹਾਂਜੀ,
ਠੀਕ ਹੈ ਜੀ। 95,000 ਦੋਸਤੋ ਡਿਮਾਂਡ ਆ, ਠੀਕ ਆ। ਉਹਦੇ ਚੋਂ ਮਾਣ ਤਾਣ ਆ ਬਾਈਆਂ ਦਾ ਵੀ, ਘਰ ਆਇਆਂ ਦਾ ਮਾਣ ਤਾਣ ਜ਼ਰੂਰ ਕੀਤਾ ਜਾਊਗਾ 95,000 ਚੋਂ, ਠੀਕ ਆ। ਵੀ ਦੁੱਧ ਜਿਹੜਾ 13 14 14 ਲੀਟਰ ਵੀਰਾਂ ਦਾ ਵੀ ਚਵਾ ਦੂਗੀ, ਹੁਣ 10 ਕਿਲੋ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਬੌਲੇ ਦੇ ਉੱਤੇ ਆ, ਹੁਣ ਬੌਲੇ ਉੱਤੇ ਚੱਲਣ ਡਈ ਹੈ। ਤੇ ਨੰਬਰ ਬੋਲ ਕੇ ਵੀਰ।
ਆਪਣਾ ਨੰਬਰ ਹੈਗਾ 8258 93673।
ਹਾਂਜੀ ਹਾਂਜੀ,
ਇੱਕ ਹੈਗਾ 79734 52581।
ਠੀਕ ਹੈ ਜੀ।
ਹਾਂਜੀ।
ਸੋ ਦੋਵੇਂ ਨੰਬਰ ਜਿਹੜੇ ਆ ਭਰਾਵੋ ਆਪਾਂ ਬਿਲਕੁਲ ਸਕਰੀਨ ਦੇ ਉੱਤੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।